ਸਤਿ ਸ਼੍ਰੀ ਅਕਾਲ ਸਰ। ਸਰ, ਮੇਰਾ ਨਾਮ ਗੁਰਲਾਲ ਸਿੰਘ ਹੈ, ਮੈਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਝਬਾਲ ਤੋਂ ਬਿਲੋਂਗ ਕਰਦਾ ਜੀ। ਤੇ ਮੈਂ ਸਰ ਪਿਛਲੇ 5 ਸਾਲਾਂ ਤੋਂ ਸਿਹਤ ਵਿਭਾਗ ਦੇ ਵਿੱਚ ਨੌਕਰੀ ਕਰ ਰਿਹਾ ਸੀਗਾ ਤੇ ਨਾਲ ਨਾਲ ਪੜ੍ਹਾਈ ਵੀ ਮੈਂ ਆਪਣੀ ਜਾਰੀ ਰੱਖੀ, ਮੈਂ ਪੜ੍ਹਾਈ ਨਹੀਂ ਛੱਡੀ ਜੀ। ਪਰ ਉਸ ਪੜ੍ਹਾਈ ਦਾ ਸਰ ਮੈਨੂੰ ਕਾਫੀ ਟਾਈਮ ਜਿਵੇਂ ਇੱਕ ਰਿਜ਼ਲਟ ਵੇਖਣ ਨੂੰ ਕੋਈ ਨਹੀਂ ਮਿਲਿਆ ਸੀਗਾ ਕਿ ਕੋਈ ਫਾਇਦਾ ਨਹੀਂ ਹੋ ਰਿਹਾ ਜਿਵੇਂ ਪੜ੍ਹਾਈ ਦਾ। ਤੇ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਸਰ, ਮੈਂ ਦੇਖਿਆ ਕਿ ਹਰ ਡਿਪਾਰਟਮੈਂਟ ਦੇ ਵਿੱਚ ਵੱਖ-ਵੱਖ ਨੌਕਰੀਆਂ ਜਿਹੜੀਆਂ ਬਹੁਤ ਵੱਡੀ ਮਾਤਰਾ 'ਚ ਨਿਕਲ ਰਹੀਆਂ ਸਰ। ਸੋ ਉਹਦਾ ਮੈਨੂੰ ਵੀ ਫਾਇਦਾ ਹੋਇਆ, ਮੇਰੀ ਪੜ੍ਹਾਈ ਜਿਹੜੀ ਹੁਣ ਕੰਮ ਆਈ ਹੈ ਤੇ ਮੈਨੂੰ ਅੱਜ ਬਲਾਕ ਐਕਸਟੈਂਸ਼ਨ ਐਜੂਕੇਟਰ ਦੇ ਪੋਸਟ ਤੇ ਮੇਰੀ ਅੱਜ ਅਪਾਇੰਟਮੈਂਟ ਲੈਟਰ ਮੈਨੂੰ ਮਿਲਣ ਜਾ ਰਿਹਾ ਸਰ। ਤੇ ਸਰ, ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਕਿ ਮੈਂ ਪਿਛਲੇ ਕੁਝ ਸਮੇਂ ਤੋਂ ਸੋਚ ਲਿਆ ਸੀਗਾ ਕਿ ਮੈਂ ਫੋਰਨ ਚਲੇ ਜਾਣਾ ਹੈ, ਮੈਂ ਵਿਦੇਸ਼ ਚਲੇ ਜਾਣਾ, ਕਿਉਂਕਿ ਇੱਥੇ ਜਿਵੇਂ ਅਨਇੰਪਲੋਇਮੈਂਟ ਜਾਂ ਕੋਈ ਬੈਟਰ ਜੋਬ ਨਹੀਂ ਸੀ ਹੈਗੀ। ਤੇ ਸਰ ਉਹ ਅੱਜ ਮੇਰੀ ਮਿਹਨਤ ਤੇ ਤੁਹਾਡੇ ਜਿਹੜੇ ਯਤਨ ਹੈ ਉਹਨਾਂ ਸਦਕਾ ਮੈਨੂੰ ਜੋਬ ਮਿਲੀ ਹੈ ਸਰ। ਇਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਰ। ਮੈਂ ਯੂਥ ਨੂੰ ਵੀ, ਅੱਜ ਦੀ ਜਵਾਨੀ ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਚਾਹੁੰਦਾ ਕਿ ਨਸ਼ੇ ਇੱਕ ਤਾਂ ਛੱਡੋ, ਦੂਜਾ ਆਪਣੇ ਦੇਸ਼ ਵਿੱਚ ਰਹਿ ਕੇ ਆਪਣੇ ਪੰਜਾਬ ਦੀ, ਆਪਣੇ ਦੇਸ਼ ਦੀ ਸੇਵਾ ਕਰੋ।
ਬਹੁਤ
ਹਾਂਜੀ, ਹੋਰ ਜੀ? ਸਤਿ ਸ਼੍ਰੀ ਅਕਾਲ ਸਰ। ਸਰ, ਮੇਰਾ ਨਾਮ ਗੁਰਲਾਲ ਸਿੰਘ ਹੈ, ਮੈਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਝਬਾਲ ਤੋਂ ਬਿਲੋਂਗ ਕਰਦਾ ਜੀ। ਤੇ ਮੈਂ ਸਰ ਪਿਛਲੇ 5 ਸਾਲਾਂ ਤੋਂ ਸਿਹਤ ਵਿਭਾਗ ਦੇ ਵਿੱਚ ਨੌਕਰੀ ਕਰ ਰਿਹਾ ਸੀਗਾ ਤੇ ਨਾਲ ਨਾਲ ਪੜ੍ਹਾਈ ਵੀ ਮੈਂ ਆਪਣੀ ਜਾਰੀ ਰੱਖੀ, ਮੈਂ ਪੜ੍ਹਾਈ ਨਹੀਂ ਛੱਡੀ ਜੀ। ਪਰ ਉਸ ਪੜ੍ਹਾਈ ਦਾ ਸਰ ਮੈਨੂੰ ਕਾਫੀ ਟਾਈਮ ਜਿਵੇਂ ਇੱਕ ਰਿਜ਼ਲਟ ਵੇਖਣ ਨੂੰ ਕੋਈ ਨਹੀਂ ਮਿਲਿਆ ਸੀਗਾ ਕਿ ਕੋਈ ਫਾਇਦਾ ਨਹੀਂ ਹੋ ਰਿਹਾ ਜਿਵੇਂ ਪੜ੍ਹਾਈ ਦਾ। ਤੇ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਸਰ, ਮੈਂ ਦੇਖਿਆ ਕਿ ਹਰ ਡਿਪਾਰਟਮੈਂਟ ਦੇ ਵਿੱਚ ਵੱਖ-ਵੱਖ ਨੌਕਰੀਆਂ ਜਿਹੜੀਆਂ ਬਹੁਤ ਵੱਡੀ ਮਾਤਰਾ 'ਚ ਨਿਕਲ ਰਹੀਆਂ ਸਰ। ਸੋ ਉਹਦਾ ਮੈਨੂੰ ਵੀ ਫਾਇਦਾ ਹੋਇਆ, ਮੇਰੀ ਪੜ੍ਹਾਈ ਜਿਹੜੀ ਹੁਣ ਕੰਮ ਆਈ ਹੈ ਤੇ ਮੈਨੂੰ ਅੱਜ ਬਲਾਕ ਐਕਸਟੈਂਸ਼ਨ ਐਜੂਕੇਟਰ ਦੇ ਪੋਸਟ ਤੇ ਮੇਰੀ ਅੱਜ ਅਪਾਇੰਟਮੈਂਟ ਲੈਟਰ ਮੈਨੂੰ ਮਿਲਣ ਜਾ ਰਿਹਾ ਸਰ। ਤੇ ਸਰ, ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਕਿ ਮੈਂ ਪਿਛਲੇ ਕੁਝ ਸਮੇਂ ਤੋਂ ਸੋਚ ਲਿਆ ਸੀਗਾ ਕਿ ਮੈਂ ਫੋਰਨ ਚਲੇ ਜਾਣਾ ਹੈ, ਮੈਂ ਵਿਦੇਸ਼ ਚਲੇ ਜਾਣਾ, ਕਿਉਂਕਿ ਇੱਥੇ ਜਿਵੇਂ ਅਨਇੰਪਲੋਇਮੈਂਟ ਜਾਂ ਕੋਈ ਬੈਟਰ ਜੋਬ ਨਹੀਂ ਸੀ ਹੈਗੀ। ਤੇ ਸਰ ਉਹ ਅੱਜ ਮੇਰੀ ਮਿਹਨਤ ਤੇ ਤੁਹਾਡੇ ਜਿਹੜੇ ਯਤਨ ਹੈ ਉਹਨਾਂ ਸਦਕਾ ਮੈਨੂੰ ਜੋਬ ਮਿਲੀ ਹੈ ਸਰ। ਇਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਰ। ਮੈਂ ਯੂਥ ਨੂੰ ਵੀ, ਅੱਜ ਦੀ ਜਵਾਨੀ ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਚਾਹੁੰਦਾ ਕਿ ਨਸ਼ੇ ਇੱਕ ਤਾਂ ਛੱਡੋ, ਦੂਜਾ ਆਪਣੇ ਦੇਸ਼ ਵਿੱਚ ਰਹਿ ਕੇ ਆਪਣੇ ਪੰਜਾਬ ਦੀ, ਆਪਣੇ ਦੇਸ਼ ਦੀ ਸੇਵਾ ਕਰੋ।
ਬਹੁਤ।
ਹਾਂਜੀ, ਹੋਰ ਜੀ?
ਸਤਿ ਸ਼੍ਰੀ ਅਕਾਲ ਸਰ। ਸਰ, ਮੇਰਾ ਨਾਮ ਗੁਰਲਾਲ ਸਿੰਘ ਹੈ, ਮੈਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਝਬਾਲ ਤੋਂ ਬਿਲੋਂਗ ਕਰਦਾ ਜੀ। ਤੇ ਮੈਂ ਸਰ ਪਿਛਲੇ 5 ਸਾਲਾਂ ਤੋਂ ਸਿਹਤ ਵਿਭਾਗ ਦੇ ਵਿੱਚ ਨੌਕਰੀ ਕਰ ਰਿਹਾ ਸੀਗਾ ਤੇ ਨਾਲ ਨਾਲ ਪੜ੍ਹਾਈ ਵੀ ਮੈਂ ਆਪਣੀ ਜਾਰੀ ਰੱਖੀ, ਮੈਂ ਪੜ੍ਹਾਈ ਨਹੀਂ ਛੱਡੀ ਜੀ। ਪਰ ਉਸ ਪੜ੍ਹਾਈ ਦਾ ਸਰ ਮੈਨੂੰ ਕਾਫੀ ਟਾਈਮ ਜਿਵੇਂ ਇੱਕ ਰਿਜ਼ਲਟ ਵੇਖਣ ਨੂੰ ਕੋਈ ਨਹੀਂ ਮਿਲਿਆ ਸੀਗਾ ਕਿ ਕੋਈ ਫਾਇਦਾ ਨਹੀਂ ਹੋ ਰਿਹਾ ਜਿਵੇਂ ਪੜ੍ਹਾਈ ਦਾ। ਤੇ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਸਰ, ਮੈਂ ਦੇਖਿਆ ਕਿ ਹਰ ਡਿਪਾਰਟਮੈਂਟ ਦੇ ਵਿੱਚ ਵੱਖ-ਵੱਖ ਨੌਕਰੀਆਂ ਜਿਹੜੀਆਂ ਬਹੁਤ ਵੱਡੀ ਮਾਤਰਾ 'ਚ ਨਿਕਲ ਰਹੀਆਂ ਸਰ। ਸੋ ਉਹਦਾ ਮੈਨੂੰ ਵੀ ਫਾਇਦਾ ਹੋਇਆ, ਮੇਰੀ ਪੜ੍ਹਾਈ ਜਿਹੜੀ ਹੁਣ ਕੰਮ ਆਈ ਹੈ ਤੇ ਮੈਨੂੰ ਅੱਜ ਬਲਾਕ ਐਕਸਟੈਂਸ਼ਨ ਐਜੂਕੇਟਰ ਦੇ ਪੋਸਟ ਤੇ ਮੇਰੀ ਅੱਜ ਅਪਾਇੰਟਮੈਂਟ ਲੈਟਰ ਮੈਨੂੰ ਮਿਲਣ ਜਾ ਰਿਹਾ ਸਰ।
ਤੇ ਸਰ, ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਕਿ ਮੈਂ ਪਿਛਲੇ ਕੁਝ ਸਮੇਂ ਤੋਂ ਸੋਚ ਲਿਆ ਸੀਗਾ ਕਿ ਮੈਂ ਫੋਰਨ ਚਲੇ ਜਾਣਾ ਹੈ, ਮੈਂ ਵਿਦੇਸ਼ ਚਲੇ ਜਾਣਾ, ਕਿਉਂਕਿ ਇੱਥੇ ਜਿਵੇਂ ਅਨਇੰਪਲੋਇਮੈਂਟ ਜਾਂ ਕੋਈ ਬੈਟਰ ਜੋਬ ਨਹੀਂ ਸੀ ਹੈਗੀ। ਤੇ ਸਰ, ਉਹ ਅੱਜ ਮੇਰੀ ਮਿਹਨਤ ਤੇ ਤੁਹਾਡੇ ਜਿਹੜੇ ਯਤਨ ਹੈ, ਉਹਨਾਂ ਸਦਕਾ ਮੈਨੂੰ ਜੋਬ ਮਿਲੀ ਹੈ। ਸਰ, ਇਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਰ, ਮੈਂ ਯੂਥ ਨੂੰ ਵੀ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਚਾਹੁੰਦਾ ਕਿ ਨਸ਼ੇ ਇੱਕ ਤਾਂ ਛੱਡੋ, ਦੂਜਾ ਆਪਣੇ ਦੇਸ਼ ਵਿੱਚ ਰਹਿ ਕੇ ਆਪਣੇ ਪੰਜਾਬ ਦੀ, ਆਪਣੇ ਦੇਸ਼ ਦੀ ਸੇਵਾ ਕਰੋ।
ਬਹੁਤ।
ਹਾਂਜੀ, ਹੋਰ ਜੀ।